ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਦਸਵੀਂ ਜਮਾਤ ਦੀ ਵਣਗੀ ਕਿਤਾਬ ਦਾ ਪਹਿਲਾ ਪਾਠ, ਜੋ ਕਿ ਕਹਾਣੀ ਹੈ ਕੁਲਫੀ, ਸੁਜਾਨ ਸਿੰਘ ਜੀ ਦੀ ਲਿਖੀ ਹੋਈ ਕਹਾਣੀ ਕੁਲਫੀ ਕਰਨ ਲੱਗੇ ਹਾਂ। ਪਹਿਲਾਂ ਮੈਂ ਤੁਹਾਨੂੰ ਸੁਜਾਨ ਸਿੰਘ ਜੀ ਦੇ ਜੀਵਨ ਬਾਰੇ ਕੁਝ ਗੱਲਾਂ ਦੱਸਾਂਗੀ। ਸੁਜਾਨ ਸਿੰਘ, ਜਿਨ੍ਹਾਂ ਦਾ ਜਨਮ ਉੱਨੀ ਸੌ ਨੌ ਵਿੱਚ ਹਕੀਮ ਸਿੰਘ ਅਤੇ ਮਾਤਾ ਜਮਨਾ ਦੇਵੀ ਦੀ ਕੁੱਖੋਂ ਹੋਇਆ। ਆਪ ਜੀ ਦੇ ਪਿਤਾ ਦਾ ਦੇਹਾਂਤ ਜਦੋਂ ਆਪ ਗਿਆਰਾਂ ਸਾਲ ਦੇ ਸਨ, ਛੋਟੀ ਉਮਰ ਦੇ ਵਿੱਚ ਹੀ ਹੋ ਗਿਆ। ਆਪ ਜੀ ਨੂੰ ਰੋ- ਰੋਜੀ ਰੋਟੀ ਕਮਾਉਣ ਦੇ ਲਈ ਅਨੇਕਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਸੁਜਾਨ ਸਿੰਘ ਦੀ ਪਹਿਲੀ ਮੁਸ਼ਕਲ ਪੈਰਾਂ 'ਤੇ ਖੜ੍ਹੇ ਹੋਣ ਦੀ ਸੀ ਅਤੇ ਦੂਜੀ ਮੁਸ਼ਕਿਲ ਵਿੱਦਿਆ ਪ੍ਰਾਪਤ ਕਰਨ ਦੀ ਸੀ। ਇਹਨਾਂ ਦੋਹਾਂ ਮੁਸ਼ਕਲਾਂ ਦਾ ਮੁਕਾਬਲਾ ਕਰਨ ਦੇ ਵਿੱਚ ਆਪ ਸਫਲ ਰਹੇ। ਪਹਿਲਾਂ ਆਪ ਸਕੂਲ ਦੇ ਪ੍ਰੋਫੈਸਰ ਲੱਗੇ, ਫਿਰ ਆਪ ਨੇ ਅਧਿਆਪਕ, ਪ੍ਰੋਫੈਸਰ ਅਤੇ ਪ੍ਰਿੰਸੀਪਲ ਵਜੋਂ ਸੇਵਾ ਮੁਕਤ ਹੋ ਕੇ ਆਪ ਰਿਟਾਇਰ ਹੋ ਗਏ। ਸੇਵਾ ਮੁਕਤ ਹੋਣਾ ਰਿਟਾਇਰ ਹੋਣਾ ਹੀ ਕਿਹਾ ਜਾਂਦਾ ਜਿਸ ਨੂੰ, ਸੇਵਾ ਮੁਕਤ ਹੋਏ। ਜ਼ਿੰਦਗੀ ਨਾਲ ਆਪਣੇ ਸਿੱਧੇ ਵਾਹ ਕਰਨ ਕਾਰਨ ਹੀ ਸੁਜਾਨ ਸਿੰਘ ਨੇ ਆਪਣੀਆਂ ਕਹਾਣੀਆਂ ਵਿੱਚ ਮਨੁੱਖ ਦੇ ਵਾਸਤਵਿਕ ਚਿੱਤਰ ਨੂੰ ਪੇਸ਼ ਕਰਿਆ ਹੈ। ਸਾਹਿਤਿਕ ਅਕਾਦਮੀ ਦਾ ਰਾਸ਼ਟਰੀ ਪੁਰਸਕਾਰ ਉਹਨਾਂ ਦੀ ਲਿਖੀ ਹੋਈ ਪੁਸਤਕ ਸ਼ਹਿਰ ਅਤੇ ਗਰਾਂ ਨੂੰ ਮਿਲਿਆ ਸੀ। ਉਸ ਤੋਂ ਬਿਨਾਂ ਉਹਨਾਂ ਦੀਆਂ ਬਹੁਤ ਸਾਰੀਆਂ ਪ੍ਰਸਿੱਧ ਕਹਾਣੀਆਂ ਨੇ, ਜਿਨ੍ਹਾਂ ਵਿੱਚੋਂ ਸਭ ਰੰਗ, ਨਵਾਂ ਰੰਗ, ਸ਼ਹਿਰ ਤੇ ਗਰਾਂ, ਦੁੱਖ ਸੁੱਖ, ਦੁੱਖ ਸੁੱਖ ਤੋਂ ਪਿੱਛੋਂ, ਨਰਕਾਂ ਦੇ ਦੇਵਤੇ ਬਹੁਤ ਪ੍ਰਸਿੱਧ ਹੋਈਆਂ ਨੇ। ਹੁਣ ਅਸੀਂ ਕਰਨ ਲੱਗੇ ਹਾਂ ਕਹਾਣੀ ਦੇ ਬਾਰੇ ਦੇ ਵਿੱਚ। ਕਹਾਣੀ ਦਾ ਨਾਮ ਹੈ ਕੁਲਫੀ, ਜਿਹਦਾ ਨਾਮ ਸੁਣਦੇ ਹੀ ਸਾਰਿਆਂ ਦੇ ਮੂੰਹ ਦੇ ਵਿੱਚ ਕੁਲਫੀ ਖਾਣ ਦੀ ਲਾਲਸਾ ਪੈਦਾ ਹੋ ਜਾਂਦੀ ਹੈ। ਹਲੇ ਲੇਖਕ ਦੱਸਦਾ ਹੈ ਕਿ ਮਹੀਨੇ ਦੀ ਛੱਬੀ ਤਰੀਕ ਹੋਈ ਸੀ ਅਤੇ ਪਹਿਲੇ ਪੰਦਰਾਂ ਦਿਨਾਂ ਦੇ ਅੰਦਰ ਹੀ ਉਸਦੀ ਜਿਹੜੀ ਤਨਖਾਹ ਸੀਗੀ ਉਹ ਖਤਮ ਹੋ ਜਾਂਦੀ ਸੀਗੀ ਅਤੇ ਉਸ ਤੋਂ ਬਾਅਦ ਉਹਨੂੰ ਆਪਣੇ ਘਰ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੋ ਜਾਂਦਾ ਸੀ। ਇਸ ਪਾਠ 'ਚ ਦੱਸਿਆ ਗਿਆ ਹੈ ਕਿ ਪੈਸੇ ਦੀ ਤੰਗੀ ਜਿਹੜੀ ਹੁੰਦੀ ਹੈ ਉਹ ਹਵਾਲਾਤ ਦੀ ਤੰਗੀ ਤੋਂ ਵੀ ਭੈੜੀ ਹੁੰਦੀ ਹੈ। ਜਿਸ ਤਰ੍ਹਾਂ ਮੇਰਾ ਪਹਿਲਾ ਪੁਆਇੰਟ ਹੈ ਕੁਲਫੀ ਵਾਲੇ ਦਾ ਹੋਕਾ। ਲੇਖਕ ਜੋ ਹੈ ਆਪਣੇ ਘਰੇ ਆਉਂਦਾ ਹੈ ਅਤੇ ਆ ਕੇ ਆਰਾਮ ਕਰ ਰਿਹਾ ਹੁੰਦਾ ਹੈ ਅਤੇ ਗਲੀ ਦੇ ਵਿੱਚ ਉਹਨੂੰ ਕੁਲਫੀ ਵਾਲੇ ਦਾ ਹੋਕਾ ਸੁਣਾਈ ਦਿੰਦਾ ਹੈ। ਕੁਲਫੀ ਵਾਲੇ ਦਾ ਹੋਕਾ ਸੁਣ ਕੇ ਲੇਖਕ ਦੇ ਮਨ ਵਿੱਚ ਕੁਲਫੀ ਖਾਣ ਦੀ ਇੱਛਾ ਪ੍ਰਗਟ ਹੁੰਦੀ ਹੈ, ਪਰ ਉਹ ਵਿਚਾਰਾ ਖਾ ਨਹੀਂ ਸਕਦਾ ਅਤੇ ਉਹਦਾ ਮੁੰਡਾ ਵੀ ਝੱਟ ਆ ਕੇ ਉਹਨੂੰ ਉਠਾ ਕੇ ਉਸ ਤੋਂ ਕੁਲਫੀ ਦੀ ਮੰਗ ਕਰਦਾ ਹੈ, ਪਰ ਲੇਖਕ ਉਸਨੂੰ ਬੋਲ ਦਿੰਦਾ ਕਿ ਮੈਂ ਤੈਨੂੰ ਕੁਲਫੀ ਸ਼ਾਮ ਨੂੰ ਖਿਲਾਵਾਂਗੇ। ਜਦੋਂ ਸ਼ਾਮ ਆਉਂਦੀ ਹੈ ਤਾਂ ਸ਼ਾਮ ਨੂੰ ਵੀ ਉਹ ਘਰ ਛੱਡ ਕੇ ਬਾਹਰ ਚਲਾ ਜਾਂਦਾ ਹੈ, ਕਿਉਂਕਿ ਉਸ ਕੋਲੇ ਪੈਸੇ ਨਹੀਂ ਹੁੰਦੇ। ਸੜਕ 'ਤੇ ਭਟਕਦਾ ਰਹਿੰਦਾ ਅਤੇ ਫਿਰ ਘਰ ਵਾਪਸ ਆਉਂਦਾ ਹੈ, ਆ ਕੇ ਫਿਰ ਸੌਣ ਦੀ ਕੋਸ਼ਿਸ਼ ਕਰਦਾ। ਫਿਰ ਲੇਖਕ ਦਾ ਬੱਚਾ ਉਸਨੂੰ ਫਿਰ ਦੁਬਾਰਾ ਬੋਲਦਾ, ਤੁਸੀਂ ਟਕਾ ਦੇ ਦਿਓ ਦਾਰ ਜੀ, ਮੈਨੂੰ ਨਹੀਂ ਲੱਗਦੀ ਲੁਗਦੀ ਖੰਘ। ਹੁਣ ਉਹ ਆਪਣੇ ਦਾਰ ਜੀ ਤੋਂ, ਦਾਰ ਜੀ ਪਿਤਾ ਨੂੰ ਕਿਹਾ ਗਿਆ, ਉਹਨਾਂ ਤੋਂ ਟਕੇ ਦੀ ਮੰਗ ਕਰਦਾ ਕਿ ਮੈਨੂੰ ਟਕਾ ਦੇ ਦਿਓ ਅਤੇ ਮੈਂ ਉਸ ਟਕੇ ਦਾ ਮੁਰਮੁਰਾ ਲੈਣਾ ਹੈ। ਉਹ ਦਾਰ ਜੀ ਕਹਿੰਦੇ ਆ ਕਿ ਉਹਦੇ ਕੋਲ ਹੁਣ ਪੈਸੇ ਨਹੀਂ ਹੁੰਦੇ, ਤਾਂ ਉਹ ਫੇਰ ਦੁਬਾਰਾ ਉਸਨੂੰ ਟਾਲਣ ਦੇ ਲਈ ਆਪਣੇ ਬੱਚੇ ਨੂੰ ਬੋਲਦਾ ਕਿ ਟ ਮੈਂ ਤੈਨੂੰ ਮੁਰਮੁਰੇ ਲਈ ਪੈਸੇ ਨਹੀਂ ਦੇਵਾਂਗਾ, ਤੈਨੂੰ ਖੰਘ ਲੱਗ ਜਾਏਗੀ, ਮੁਰਮੁਰਾ ਭੈੜਾ ਹੁੰਦਾ ਹੈ। ਪਰ ਬੱਚਾ ਨਹੀਂ ਮੰਨਦਾ, ਉਹ ਕਹਿੰਦਾ ਮੈਨੂੰ ਨਹੀਂ ਲੱਗਦੀ ਖੰਘ ਖੁੰਘ, ਮੈਨੂੰ ਟਕਾ ਦੇ ਦਿਓ, ਅਤੇ ਉਹਨੂੰ ਕੋਈ ਖੰਘ ਦੀ ਪਰਵਾਹ ਨਹੀਂ ਹੈ। ਫਿਰ ਲੇਖਕ ਆਪਣੇ ਪਿਤਾ ਦੇ ਸਮੇਂ ਦੀ ਆਪਣੇ ਸਮੇਂ ਨਾਲ ਤੁਲਨਾ ਕਰਦਾ ਹੈ। ਲੇਖਕ ਦੱਸਦਾ ਹੈ ਕਿ ਉਹ ਉਸਦੀ ਆਮਦਨ ਆਪਣੇ ਪਿਤਾ ਦੀ ਆਮਦਨ ਤੋਂ ਬਹੁਤ ਘੱਟ ਹੈ, ਜਦਕਿ ਉਹਦੀ ਪੜ੍ਹਾਈ ਆਪਣੇ ਪਿਤਾ ਦੀ ਪੜ੍ਹਾਈ ਤੋਂ ਕਈ ਗੁਣਾ ਵੱਧ ਸੀ। ਉਹ ਦੱਸਦਾ ਹੈ ਕਿ ਉਸ ਸਮੇਂ ਧੇਲੇ ਦੇ ਜਿੰਨੇ ਛੋਲੇ ਆਉਂਦੇ ਸਨ, ਉਹ ਹੁਣ ਇੱਕ ਆਨੇ ਦੇ ਵੀ ਨਹੀਂ ਆਉਂਦੇ। ਮਤਲਬ ਜ਼ਮਾਨੇ ਦੇ ਵਿੱਚ, ਸਮੇਂ ਦੇ ਵਿੱਚ ਬਹੁਤ ਬਦਲਾਅ ਆ ਚੁੱਕਿਆ ਹੈ। ਹੁਣ ਜਿੰਨੀ ਉਹਨੂੰ ਤਨਖਾਹ ਮਿਲਦੀ ਸੀਗੀ, ਓਨੇ ਦੇ ਵਿੱਚ ਘਰ ਦਾ ਗੁਜ਼ਾਰਾ ਕਰਨਾ ਬੜਾ ਔਖਾ ਸੀ। ਇੱਕ ਵਾਰੀ ਉਹ ਆਪਣੇ ਦੋਸਤ ਤੋਂ ਵੀ ਪੈਸੇ ਉਧਾਰੇ ਮੰਗ ਕੇ ਲੈ ਕੇ ਆਉਂਦਾ ਅਤੇ ਉਹ ਦੋਸਤ ਤੋਂ ਪੈਸੇ ਜੋ ਲੈ ਕੇ ਆਉਂਦਾ, ਉਹਦੀ ਘਰਵਾਲੀ ਪਕੜ ਲੈਂਦੀ ਹੈ ਅਤੇ ਉਹਨਾਂ ਪੈਸਿਆਂ ਦੇ ਨਾਲ ਉਹ ਘਰ ਦਾ ਰਾਸ਼ਨ ਖਰੀਦਦੀ ਹੈ ਅਤੇ ਬੋਲਦੀ ਹੈ ਕਿ ਮੁੰਡੇ ਨੂੰ ਮੈਂ ਤੁਸੀਂ ਆਹ ਇੱਕ ਟਕਾ ਦੇ ਦਿਓ, ਉਹਨੂੰ ਮੁਰਮੁਰਾ ਦਵਾ ਦਿਓ, ਇੰਨੇ 'ਚ ਹੀ ਖੁਸ਼ ਹੋ ਜਾਊਗਾ। ਕੁਲਫੀ ਕਲਫੀ ਉਹ ਸਭ ਭੁੱਲ ਚੁੱਕਿਆ ਹੈ। ਉਸ ਤੋਂ ਬਾਅਦ ਲੇਖਕ ਦੱਸਦਾ ਹੈ ਕਿ ਉਹ ਆਪਣੇ ਮਾਲਕ ਤੋਂ ਤਨਖਾਹ ਵਧਾਉਣ ਦੀ ਮੰਗ ਤੋਂ ਵੀ ਸੰਕੋਚ ਕਰਦਾ ਹੈ। ਲੇਖਕ ਜਿੱਥੇ ਲੱਗਿਆ ਹੁੰਦਾ ਕੰਮ ਦੇ ਉੱਤੇ, ਉੱਥੇ ਉਹ ਸੋਚਦਾ ਹੈ ਕਿ ਇੱਥੇ ਮੇਰੀ ਕਿਸੇ ਨੇ ਗੱਲ ਨਹੀਂ ਸੁਣਨੀ, ਜੇ ਮੈਂ ਤਨਖਾਹ ਵਧਾਉਣ ਦੀ ਗੱਲ ਕਰਾਂਗਾ ਤਾਂ ਮੈਨੂੰ ਜਵਾਬ ਮਿਲ ਸਕਦਾ ਨੌਕਰੀ ਤੋਂ। ਦੂਜੇ ਪਾਸੇ ਉਹ ਕਹਿੰਦਾ ਹੈ ਕਿ ਇਕੱਲੇ ਦੀ ਮੰਗ ਸੁਣੀ ਨਹੀਂ ਜਾਣੀ, ਜੇ ਅਸੀਂ ਸਾਰੇ ਲੋਕ ਇਕੱਠੇ ਹੋ ਕੇ ਜਾਵਾਂਗੇ ਤਾਂ ਇਕੱਠੇ ਸਾਨੂੰ ਹੋਣ ਨਹੀਂ ਦਿੱਤਾ ਜਾਵੇਗਾ। ਬੇਰੁਜ਼ਗਾਰੀ ਦੇ ਭਵਿੱਖ ਨੇ ਲੇਖਕ ਨੂੰ ਡਰਾ ਦਿੱਤਾ ਸੀ ਅਤੇ ਉਹ ਹਮੇਸ਼ਾ ਕਾਇਰਾਂ ਵਾਂਗੂ ਚੁੱਪ ਹੀ ਹੋ ਕੇ ਖੜ੍ਹਾ ਰਹਿੰਦਾ ਸੀ। ਉਹ ਆਪਣੀ ਨੌਕਰੀ ਦੇ ਵਿੱਚ ਜਾ ਕੇ ਆਪਣੀ ਤਨਖਾਹ ਵਧਾਉਣ ਦੀ ਮੰਗ ਵੀ ਨਹੀਂ ਰੱਖ ਸਕਦਾ ਸੀ। ਸ਼ਾਹ ਦੇ ਮੁੰਡੇ ਤੋਂ ਕੁਲਫੀ ਖੋਹਣੀ। ਹੁਣ ਦੁਬਾਰਾ ਫਿਰ ਕੁਲਫੀ ਵਾਲੇ ਦਾ ਹੋਕਾ ਆਉਂਦਾ ਅਤੇ ਲੇਖਕ ਦਾ ਮੁੰਡਾ ਆਪਣੇ ਘਰ ਦੇ ਬਾਹਰ ਖੜ੍ਹਾ ਹੋ ਕੇ ਦੇਖ ਰਿਹਾ ਹੁੰਦਾ ਕਿ ਕੁਲਫੀ ਵਾਲਾ ਸ਼ਾਹ ਦੇ ਮੁੰਡੇ ਨੂੰ ਕੁਲਫੀ ਦੇ ਰਿਹਾ ਹੁੰਦਾ। ਤਾਂ ਜਦੋਂ ਉਹਦੀ ਪਲੇਟ ਦੇ ਅੰਦਰ ਕੁਲਫੀ ਰੱਖਦਾ ਤਾਂ ਲੇਖਕ ਦਾ ਮੁੰਡਾ ਉਸ ਤੋਂ ਕੁਲਫੀ ਖੋਹ ਕੇ ਉਹਨੂੰ ਨਾਲੀ ਵਿੱਚ ਗੇਰ ਦਿੰਦਾ। ਤਾਂ ਜਿਹੜੀ ਸ਼ਾਹ ਦੀ ਪਤਨੀ ਹੁੰਦੀ ਹੈ ਸ਼ਾਹਣੀ, ਉਹ ਲੇਖਕ ਦੇ ਘਰੇ ਉਲਾਂਭਾ ਲੈ ਕੇ ਆਉਂਦੀ ਹੈ ਅਤੇ ਕਾਕੇ ਦੀ ਮਾਂ ਉਹਨੂੰ ਝਿੜਕਦਿਆਂ ਚਪੇੜ ਮਾਰਨ ਲੱਗਦੀ ਹੈ, ਪਰ ਲੇਖਕ ਦਾ ਜੋ ਲੇਖਕ ਹੈ, ਕਾਕੇ ਦਾ ਪਿਤਾ ਹੈ, ਉਹ ਉਸਨੂੰ ਰੋਕ ਲੈਂਦਾ ਅਤੇ ਉਹਨੂੰ ਬੋਲਦਾ ਹੈ ਕਿ ਉਸ ਕਾਇਰ ਪਿਓ ਦੇ ਘਰੇ ਇੱਕ ਬਹਾਦਰ ਪੁੱਤ ਪੈਦਾ ਹੋਇਆ ਹੈ, ਇਸ ਲਈ ਤੂੰ ਕੁਝ ਵੰਡ ਸ਼ੁਦੈਣੇ, ਤੂੰ ਉਹਦੇ ਮਾਰਨਾ ਨਹੀਂ ਹੈ। ਕਾਕਾ ਸੁਪਨੇ ਦੇ ਵਿੱਚ ਕੀ ਬੁੜਬੁੜਾ ਰਿਹਾ ਸੀ? ਕਾਕਾ ਸੁਪਨੇ ਦੇ ਵਿੱਚ ਕਿਉਂ ਬੁੜਬੁੜਾ ਰਿਹਾ ਸੀ ਜਾਂ ਕੀ ਬੁੜਬੁੜਾ ਰਿਹਾ ਸੀ? ਉਹ ਬਾਰ-ਬਾਰ ਕੁਲਫੀ ਦੀ ਮੰਗ ਨੂੰ ਰੱਖ ਕੇ ਆਪਣੇ ਸੁੱਤੇ ਪਏ ਨੀਂਦ ਦੇ ਵਿੱਚ ਵੀ ਕੁਲਫੀ ਕੁਫੀ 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 ਬੁੜਬੁੜਾ ਰਿਹਾ ਸੀ। ਲੇਖਕ ਇਸ ਕਹਾਣੀ ਦੇ ਅੰਦਰ ਕੀ ਸੰਦੇਸ਼ ਦੇਣਾ ਚਾਹੁੰਦਾ ਹੈ? ਇੱਕ ਪਹਿਲਾ ਸੰਦੇਸ਼ ਤਾਂ ਇਹ ਹੈ ਕਿ ਮਨੁੱਖ ਨੂੰ ਆਪਣੀਆਂ ਇੱਛਾਵਾਂ ਨੂੰ ਦਬਾਉਣਾ ਪੈਂਦਾ ਹੈ। ਕਿਸ ਦੇ ਕਾਰਨ? ਆਰਥਿਕ ਤੰਗੀ ਹੋਣ ਦੇ ਕਾਰਨ, ਪੈਸੇ ਦੀ ਤੰਗੀ ਹੋਣ ਦੇ ਕਾਰਨ। ਇਸ ਸਥਿਤੀ ਵਿੱਚ ਉਹ ਆਪਣੇ ਬੱਚੇ ਦੀ ਮਾਮੂਲੀ ਜਿਹੀ ਇੱਛਾ ਇੱਕ ਕੁਲਫੀ ਨਹੀਂ ਦਵਾ ਪਾਉਂਦਾ। ਇਹ ਇਸ ਆਰਥਿਕ ਤੰਗੀ ਦਾ ਜ਼ਿਕਰ ਕੀਤਾ ਗਿਆ। ਦੂਸਰਾ, ਬੇਰੁਜ਼ਗਾਰੀ ਤੋਂ ਡਰਦਾ ਹੋਇਆ ਆਪਣੇ ਮਾਲਕ ਦੇ ਅੱਗੇ ਆਪਣੀ ਮੰਗ ਨਹੀਂ ਰੱਖ ਪਾਉਂਦਾ ਕਿ ਮੇਰੀ ਨੌਕਰੀ ਚਲੀ ਜਾਏਗੀ ਜੇ ਮੈਂ ਤਨਖਾਹ ਵਧਾਉਣ ਦੀ ਗੱਲ ਕਰਾਂਗਾ। ਤੀਸਰਾ, ਕਾਕੇ ਦੀ ਮਾਨਸਿਕਤਾ ਨੂੰ ਪ੍ਰਗਟ ਕਰਕੇ ਲੇਖਕ ਇਹ ਸੰਦੇਸ਼ ਦੇਣਾ ਚਾਹੁੰਦਾ ਹੈ ਕਿ ਅਮੀਰਾਂ ਦੇ ਬੱਚਿਆਂ ਨੂੰ ਦੇਖ ਕੇ ਗਰੀਬਾਂ ਦੇ ਬੱਚੇ ਕਈ ਵਾਰ ਵਿਰੋਧ ਦੀ ਸਥਿਤੀ ਦੇ ਵਿੱਚ ਆ ਜਾਂਦੇ ਨੇ। ਜਿਸ ਤਰ੍ਹਾਂ ਹੁਣ ਕੁਲਫੀ ਦੀ ਕਹਾਣੀ, ਕੁਲਫੀ ਦੀ ਇੱਕ ਉਦਾਹਰਨ ਦਿੱਤੀ ਗਈ ਹੈ ਕਿ ਜਦੋਂ ਅਮੀਰ ਦਾ ਬੱਚਾ ਕੁਲਫੀ ਲੈ ਰਿਹਾ ਸੀ ਤਾਂ ਗਰੀਬ ਦੇ ਬੱਚੇ ਨੂੰ ਕੁਲਫੀ ਨਹੀਂ ਮਿਲਦੀ, ਤਾਂ ਜਾ ਕੇ ਉਹ ਝਪੱਟ ਲੈਂਦਾ ਉਸ ਤੋਂ ਕੁਲਫੀ। ਤਾਂ ਇਸ ਤਰ੍ਹਾਂ ਜੋ ਹੈ ਵਿਰੋਧ ਦੀ ਸਥਿਤੀ ਆ ਜਾਂਦੀ ਹੈ। ਸਮੁੱਚੇ ਰੂਪ ਵਿੱਚ ਲੇਖਕ ਇਹ ਸੰਦੇਸ਼ ਦੇਣਾ ਚਾਹੁੰਦਾ ਹੈ ਕਿ ਆਰਥਿਕ ਕਾਣੀ ਵੰਡ ਜੋ ਹੈ ਖਤਮ ਹੋਣੀ ਚਾਹੀਦੀ ਹੈ, ਮਤਲਬ ਸਭ ਨੂੰ ਇੱਕੋ ਜਿਹਾ ਸਭ ਕੁਝ ਮਿਲਣਾ ਚਾਹੀਦਾ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੇ ਵੱਲੋਂ ਦੱਸੀ ਗਈ ਕੁਲਫੀ ਕਹਾਣੀ ਬਹੁਤ ਚੰਗੀ ਤਰ੍ਹਾਂ ਸਮਝ ਆਈ ਹੋਵੇਗੀ। ਧੰਨਵਾਦ।